ਸੰਗਤ ਜੀ ਸਤਿ ਸ਼੍ਰੀ ਅਕਾਲ। ਸਾਡੇ ਪਿੰਡ ਨਗਰ ਬੋੜਾਵਾਲ, ਜ਼ਿਲ੍ਹਾ ਮਾਨਸਾ। ਇਹ ਸਾਡਾ ਪਿੰਡ ਜੀ ਭੀਖੀ ਤੋਂ ਜਦੋਂ ਆਪਾਂ ਰਤੀਏ ਨੂੰ, ਬੋਹਾ ਰਤੀਆ ਬੁਢਲਾਡਾ ਬਹੁਤ ਫੇਮਸ ਹੋ ਗਿਆ ਸੀ ਪਿੱਛੇ ਜਿਹੇ ਸੜਕ ਨੂੰ ਲੈ ਕੇ, ਬੁਢਲਾਡਾ ਰਤੀਆ ਰੋਡ, ਇਹ ਉਸ ਰੋਡ 'ਤੇ ਪਿੰਡ ਆ ਜੀ। ਬੁਢਲਾਡਾ ਵੀ ਸਾਨੂੰ ਅੱਠ ਕਿਲੋਮੀਟਰ ਪੈਂਦਾ ਅਤੇ ਭੀਖੀ ਵੀ। ਸੀ ਪੈਟ ਕੈਂਪ, ਜਿੱਥੇ ਫੌਜੀਆਂ ਦੀ ਸਿਖਲਾਈ ਦਿੱਤੀ ਜਾਂਦੀ ਹੈ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਪਿੰਡ ਨਗਰ ਬੋੜਾਵਾਲ ਵੱਲੋਂ ਰਲ ਮਿਲ ਕੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਅਤੇ ਪੱਚੀ ਤਰੀਕ ਨੂੰ ਤਾਂ ਅਖੰਡ ਪਾਠ ਪ੍ਰ ਪ੍ਰਕਾਸ਼ ਕਰਾਏ ਗਏ ਸੀ ਅਤੇ ਚੌਵੀ ਤਰੀਕ ਨੂੰ ਲੰਗਰ ਲਾਏ ਗਏ ਸੀ, ਜਿੱਥੇ ਆਪਾਂ ਸ਼ੁਰੂ ਤੋਂ ਚੱਲੇ ਹਾਂ ਵੀਡੀਓ 'ਚ। ਲੰਗਰ ਮੂਲੀਆਂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ। ਸਤਾਈ ਤਰੀਕ ਤੱਕ ਲੰਗਰ ਚੱਲਿਆ। ਗੁਰੂ ਮਹਾਰਾਜ ਸਾਹਿਬ ਦੇ ਸਰੂਪ ਲਿਆ ਕੇ ਪੱਚੀ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ। ਪਿੰਡ ਦਾ ਲਵੇ ਲਾਉਣ ਹੋਰ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਸਾਥ ਰਿਹਾ ਜੀ। ਚੌਵੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਅਟੁੱਟ ਲੰਗਰ ਵਰਤਿਆ। ਲੰਗਰ ਦੇ ਵਿੱਚ ਆਪਾਂ ਆਮ ਹੀ ਜਾਣਦੇ ਹਾਂ ਵੀ ਕੀ ਕੁਛ ਹੁੰਦਾ ਹੈ ਨਾ, ਚਲੋ ਇੱਕ ਵਾਰੀ ਦੱਸ ਵੀ ਦਈਏ। ਆਲੂਆਂ ਵਾਲੇ, ਗੋਭੀ ਵਾਲੇ ਪਰੌਂਠੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ, ਰਾਹਗੀਰਾਂ ਨੂੰ ਸੜਕ 'ਤੇ ਵਰਤਾਏ ਗਏ, ਕਿਉਂਕਿ ਵੱਡਾ ਹਾਈਵੇ ਆ ਫਤਿਹਾਬਾਦ ਨੂੰ ਜਾਣ ਵਾਲਾ, ਸੜਕ ਬਹੁਤ ਜ਼ਿਆਦਾ ਚੱਲਦੀ ਆ।
ਅਤੇ ਅੰਦਰ ਬੈਠੀ ਸੰਗਤ ਦੇ ਲਈ ਆਮ ਲੰਗਰ ਚੱਲਿਆ, ਜਿਸ ਦੇ ਵਿੱਚ ਸਾਗ ਸੀ, ਦਹੀਂ ਸੀ। ਜਿਸ ਤਰ੍ਹਾਂ ਆਪਾਂ ਆਮ ਪਿੰਡਾਂ ਨਗਰਾਂ ਦੇ ਵਿੱਚ ਦੇਖਦੇ ਹਾਂ ਵੀ ਲੰਗਰਾਂ ਆਮ ਲੰਗਰ ਹੁੰਦੇ ਨੇ, ਹੈ ਨਾ। ਬੈਠੀ ਸੰਗਤ ਜਿਹਦੇ ਲਈ ਸਮਾਂ ਸੀ ਉਹ ਬਹਿ ਕੇ ਛਕ ਸਕਦਾ ਸੀ। ਰਾਹਗੀਰ ਜਿਹੜੇ ਸੰਗਤ ਜਾਂਦੀ ਆਉਂਦੀ ਸੀ, ਉਹਨਾਂ ਲਈ ਗੋਭੀ ਵਾਲੇ ਪਰੌਂਠੇ ਅਲੱਗ ਤੋਂ ਤਿਆਰ ਕੀਤੇ ਗਏ ਸੀ। ਪਿੰਡਾਂ ਦੇ ਲੰਗਰਾਂ ਵਿੱਚ ਇਹੀ ਖਾਸੀਅਤ ਹੁੰਦੀ ਹੈ, ਬਿ ਬਿਨਾਂ ਕਿਸੇ ਮਤਭੇਦ ਤੋਂ, ਊਚ ਨੀਚ ਤੋਂ ਸਭ ਨੂੰ ਬਰਾਬਰ ਰੱਖ ਕੇ ਲੰਗਰ ਛਕਾਏ ਜਾਂਦੇ ਨੇ।
ਅਤੇ ਕੁਝ ਭਰਾਵਾਂ ਨੇ ਆਪਾਂ ਨੂੰ ਸੇਵਾ ਲਾਤੀ, ਕਹਿੰਦੇ ਤੂੰ ਸਾਰਿਆਂ ਨੂੰ ਫਿਲਮਾ ਦੇ।
ਅਤੇ ਇਹ ਇੱਕ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ। ਜਦੋਂ ਭੀਖੀ ਤੋਂ ਅਸੀਂ ਪਿੰਡ ਬੋੜਾਵਾਲ ਦੇ ਵਿੱਚ ਐਂਟਰ ਹੁੰਦੇ ਹਾਂ, ਉੱਥੇ ਸੀ ਪੈਟ ਕੈਂਪ ਫੌਜੀਆਂ ਨੂੰ ਸਿਖਲਾਈ ਦੇਣ ਦੇ ਲਈ ਕਾਫੀ ਜ਼ਿਆਦਾ ਮਤਲਬ ਖੁੱਲ੍ਹਾ ਡੁੱਲ੍ਹਾ ਗਰਾਊਂਡ ਆ, ਜਿਹੜਾ ਗਰਾਊਂਡ ਸਕੂਲ ਦੇ ਵਿੱਚ ਆ, ਅਤੇ ਉਰੇ ਜਿਹੜਾ ਕੋਈ ਪੜ੍ਹਾਈ ਲਿਖਾਈ ਦਾ ਕੰਮ ਆ, ਕੋਈ ਫੌਜੀ ਨੂੰ ਸਿਖਲਾਈ ਦੇ ਲਈ ਉਹ ਉਰੇ ਕੀਤਾ ਜਾਂਦਾ।
ਇਹ ਪਿੰਡ ਦੀ ਹੀ ਜਗ੍ਹਾ ਗੀ।
ਉਹ ਜਿਵੇਂ ਹੁਣ ਸਾਨੂੰ ਖੁੱਲ੍ਹੇ ਡੁੱਲੇ ਮਤਲਬ ਜਗ੍ਹਾ ਦੀ ਲੋੜ ਸੀਗੀ ਅਖੰਡ ਪਾਠ ਸਾਹਿਬ ਅਤੇ ਉੱਧਰ ਸੜਕ 'ਤੇ ਵੀ ਲੰਗਰ ਲਾਉਣਾ। ਚੌਵੀ ਤੋਂ ਸਤਾਈ ਤਰੀਕ ਤੱਕ ਚਾਰ ਦਿਨ ਲੰਗਰ ਚੱਲਿਆ। ਮਾਈਆਂ ਬਣਾਉਂਦੀਆਂ ਰਹੀਆਂ ਅਤੇ ਵੀਰ ਛਕਾਉਂਦੇ ਰਹੇ, ਬਣਾਉਂਦੇ ਰਹੇ ਦਾਲ ਸਬਜ਼ੀ।
ਅਤੇ ਚਾਹ ਤਾਂ ਚਾਹ ਅਤੇ ਦੁੱਧ ਤਾਂ ਚਾਰੇ ਦਿਨ ਚੱਲਿਆ, ਬਦਾਮਾਂ ਵਾਲਾ ਦੁੱਧ, ਚਾਹ, ਗੋਭੀ। ਅਤੇ ਗੋਭੀ ਜਿਹੜੇ ਭਰਾਵਾਂ ਦੇ ਹੁਣ ਕੁਛ ਤਾਂ ਪੋਹ ਕਰਕੇ ਕਹਿ ਦਿਓ ਵੀ ਮੰਦੀ ਸੀ ਹੈ ਨਾ, ਅਤੇ ਵੇਚਣੀ ਵੀ ਔਖੀ ਸੀ। ਅਤੇ ਜਿਹੜੇ ਭਰਾਵਾਂ ਦੇ ਖੇਤ 'ਚ ਲੱਗੀ ਹੋਈ ਸੀ ਮੂਲੀਆਂ, ਗੋਭੀ, ਉਹਨਾਂ ਨੇ ਲਿਆ ਲਿਆ ਸੇਵਾ 'ਚ ਉਰੇ ਢੇਰ ਲਾ ਤੇ। ਕਹਿੰਦੇ ਵੀ ਜੇ ਹੋਰ ਲੋੜ ਆ ਤਾਂ ਸਾਨੂੰ ਦੱਸਿਓ। ਅਤੇ ਬੜੇ ਦਾਨੀ ਸੱਜਣ ਨੇ ਭਰਾ ਸਾਡੇ 'ਚ, ਅਤੇ ਬਹੁਤ ਘੱਟ ਮੁੱਲ ਚੀਜ਼ ਲੈਣੀ ਪਈ ਆ ਬਈ। ਇਹ ਹੁੰਦਾ ਵੀ ਪਿੰਡਾਂ ਵਾਲੇ ਇੱਕ ਦੂਜੇ ਦੇ ਸਾਥ ਨਾਲ ਬਹੁਤ ਵੱਡੇ ਵੱਡੇ ਪ੍ਰੋਗਰਾਮ ਹੋ ਜਾਂਦੇ ਨੇ। ਇਕੱਲੇ ਜਾਣੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਸਾਂਝੇ ਕੰਮ ਕਰਨੇ। ਚਲੋ ਸਾਂਝੇ ਕੰਮਾਂ ਵਾਸਤੇ ਕਿਸੇ ਨਾ ਕਿਸੇ ਨੂੰ ਅੱਗੇ ਤਾਂ ਲੱਗਣਾ ਹੀ ਪੈਂਦਾ ਹੈ ਨਾ। ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਇੱਕ ਗਿਆਨੀ ਜੀ ਨੇ ਜੋ, ਉਹਨਾਂ ਨੇ ਕੁਝ ਨਵੇਂ ਮੁੰਡਿਆਂ ਨੂੰ ਨਾਲ ਤੋਰ ਕੇ ਇੱਕ ਕਮੇਟੀ ਬਣਾਈ ਹੋਈ ਹੈ, ਸਤਿਕਾਰ ਕਮੇਟੀ, ਜੋ ਗੁਰੂ ਮਹਾਰਾਜ ਦੇ ਸਰੂਪ ਜਿਵੇਂ ਕਿਸੇ ਦੇ ਅਖੰਡ ਪਾਠ ਪ੍ਰਕਾਸ਼ ਸਾਹਿਬ ਹੋਣੇ ਆ, ਜਾਂ ਸਹਿਜ ਪਾਠ ਪ੍ਰਕਾਸ਼ ਹੋਣੇ ਆ, ਜਾਂ ਸੁਖਮਨੀ ਸਾਹਿਬ ਦੇ ਪ੍ਰਕਾਸ਼ ਹੋਣੇ ਆ। ਸੁਖਮਨੀ ਸਾਹਿਬ ਦਾ ਦੋ ਚਾਰ ਘੰਟਿਆਂ ਵਾਲਾ ਪਾਠ ਹੁੰਦਾ ਹਨ, ਉਦੋਂ ਸਰੂਪ ਲਿਜਾਣੇ ਹੁੰਦੇ ਆ, ਉਹ ਸਤਿਕਾਰ ਕਮੇਟੀ ਬਣੀ ਹੋਈ ਆ। ਤਾਂ ਉਹ ਜੋ ਪੰਜ ਚਾਰ ਮੁੰਡਿਆਂ ਨੇ ਉਪਰਾਲਾ ਕੀਤਾ ਵੀ ਕਹਿੰਦੇ ਇਸ ਵਾਰੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਆਪਾਂ ਜੇ ਲੰਗਰ ਲਾ ਦਈਏ, ਤਾਂ ਪਿੰਡ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਸੀ। ਬੜਾ ਆਨੰਦ ਆ ਗਿਆ ਬਾਈ ਸੇਵਾ ਕਰਨ ਦਾ, ਬਹੁਤ ਵਧੀਆ। ਅਤੇ ਆਪਾਂ ਨੂੰ ਸੇਵਾ ਲਾਈ ਗਈ ਸੀ ਸੜਕ ਦੇ ਉੱਪਰ, ਮਾਈਕ 'ਚ ਮਤਲਬ ਰਾਹਗੀਰਾਂ ਨੂੰ ਰੋਕਣਾ, ਰੋਕ ਕੇ ਲੰਗਰ ਛਕਾਉਣਾ ਜਾਂ ਤੁਹਾਨੂੰ ਫਿਲਮਾ ਕੇ ਦਿਖਾਉਣਾ। ਅਤੇ ਬਹੁਤ ਵਧੀਆ ਸਾਥ ਦਿੱਤਾ ਸਾਰੀ ਸੰਗਤ ਦਾ। ਅਤੇ ਸਾਰੇ ਭਰਾ ਭਰਾਵਾਂ ਨੇ ਕਦੇ ਇਹ ਨਹੀਂ ਸੋਚਿਆ ਸੀ ਵੀ ਯਾਰ ਮੈਂ ਕਿਸੇ ਸਪੈਸ਼ਲ ਜਗ੍ਹਾ 'ਤੇ ਲੱਗਣਾ, ਜਿੱਥੇ ਜਿਹਦੀ ਡਿਊਟੀ ਲੱਗ ਗਈ ਬੜੇ ਤਨ ਮਨ ਨਾਲ ਸੱਚੀ ਨੀਤ ਨਾਲ ਨਿਭਾਈ ਆ, ਜਿਹਨੇ ਵੀ ਨਿਭਾਈ ਆ। ਆਹ ਹੁੰਦੀ ਆ ਪਿੰਡਾਂ ਦੇ ਵਿੱਚ ਏਕੇ ਦੀ ਗੱਲ। ਵੀਡੀਓ ਦੇਖ ਰਹੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਜਿੱਥੇ ਜਿਹੜੇ ਪਿੰਡ ਦਾ ਵੀਡੀਓ ਦੇਖ ਰਿਹਾ ਤੇ ਇਹ ਜ਼ਰੂਰ ਦੱਸ ਦਿਓ ਵੀ ਤੁਹਾਡੇ ਲਵੇ ਲਾਉਣੇ ਕਿਸ ਚੀਜ਼ ਦਾ ਲੰਗਰ ਲੱਗਿਆ। ਇਹ ਅਸੀਂ ਤਾਂ ਪੁੱਛ ਰਹੇ ਹਾਂ ਕਿਉਂਕਿ ਜਲੇਬੀਆਂ ਪਕੌੜਿਆਂ ਤੋਂ ਅਸੀਂ ਖਾਸ ਕਰਕੇ ਖਿਲਾਫ ਸੀਗੇ ਉਹਨਾਂ ਦੇ, ਇਸੇ ਕਰਕੇ ਅਸੀਂ ਪਰੌਂਠਿਆਂ ਦਾ ਲੰਗਰ ਲਾਇਆ ਹੈ ਨਾ। ਅਤੇ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕੀਤੀ। ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਬਾਈ ਜੀ। ਬਾਬਾ ਨਾਨਕ ਮਿਹਰ ਕਰੇ, ਜਿਹੜੇ ਇਸ ਤਰ੍ਹਾਂ ਦੇ ਲੰਗਰ ਨੇ ਹਰ ਸਾਲ ਲੱਗਦੇ ਰਹਿਣ। ਸਾਡੇ ਸੇਵਾਦਾਰ ਭਾਈ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ, ਸਾਡੇ ਨਾਲ ਇੱਕ ਦੂਜੇ ਨਾਲ ਮੋਢਾ ਜੋੜ ਕੇ ਜੁੜਦੇ ਖੜ੍ਹਦੇ ਰਹਿਣ। ਅਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਅਤੇ ਬਾਬਾ ਜੀ ਦੇ, ਗੁਰੂ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਛੱਡ ਕੇ ਆਉਣ ਦੀ ਤਿਆਰੀ ਹੋ ਰਹੀ ਹੈ।
ਧੰਨ ਧੰਨ ਮਾਤਾ ਗੁਜਰੀ ਕੌਰ ਜੀ ਛੋਟੇ ਸਾਹਿਬਜ਼ਾਦੇ।
ਬਾਈ ਗਲਾਸ ਦਿਓ।